ਕੀ ਪਿੰਡੂ ਵਿਕਾਸ ਅਤੇ ਪੰਚਾਇਤ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਪਿਛਲੇ 10 ਸਾਲਾਂ ਵਿੱਚ ਵੱਖ-ਵੱਖ ਸਕੀਮਾਂ ਵਿੱਚੋਂ ਪੂਰੇ ਪੰਜਾਬ ਦੇ ਪਿੰਡਾਂ 'ਚ ਅਤੇ ਰੋਪੜ ਹਲਕੇ ਦੇ ਪਿੰਡਾਂ 'ਚ ਕਿੰਨੀਆਂ ਸੋਲਰ ਲਾਈਟਾਂ ਲਗਾਈਆਂ ਗਈਆਂ ਇਹਨਾਂ ਵਿੱਚੋਂ ਕਿੰਨੀਆਂ ਸੋਲਰ ਲਾਈਟਾਂ ਮੌਜੂਦਾ ਸਮੇਂ ਵਿੱਚ ਚੱਲ ਰਹੀਆਂ ਹਨ ਤੇ ਕਿੰਨੀਆਂ ਖਰਾਬ ਹੋਣ ਕਰਕੇ ਜਾਂ ਹੋਰ ਕਾਰਨਾਂ ਕਰਕੇ ਬੰਦ ਪਈਆਂ ਹਨ ਉਹ ਇੱਕ ਵਿੱਚ ਲਗਾਈਆਂ ਜਾਣ ਵਾਲੀਆਂ ਸੋਲਰ ਲਾਈਟਾਂ ਨੂੰ ਲੰਬੇ ਸਮੇਂ ਤੱਕ ਚੱਲਦੀਆਂ ਰੱਖਣ ਲਈ ਕੀ ਯੋਜਨਾ ਹੈ ਜੀ ਸਦਾ ਲਾਲ ਜੀ ਤੁਸੀਂ ਕਹੋ ਪਾਜੋ ਸਪੀਕਰ ਸਾਹਿਬ ਜੀ ਪੰਜਾਬ ਦੇ ਵਿੱਚ ਪਿਛਲੇ 10 ਸਾਲਾਂ ਦੌਰਾਨ 82349 ਸੋਲਰ ਲਾਈਟਾਂ ਲਗਾਈਆਂ ਗਈਆਂ ਹਨ ਜਿਦੇ ਵਿੱਚੋਂ ਹਲਕਾਰ ਰੋਪੜ ਦੇ ਵਿੱਚ 10 ਸਾਲਾਂ ਦੌਰਾਨ 3333 ਸੋਲਰ ਲਾਈਟਾਂ ਲਗਾਈਆਂ ਗਈਆਂ ਜਿਨ੍ਹਾਂ ਵਿੱਚੋਂ 1165 ਲਾਈਟਾਂ ਚੱਲ ਰਹੀਆਂ ਅਤੇ 2168 ਲਾਈਟਾਂ ਖਰਾਬ ਹਨ ਖਰਾਬ ਪਈਆਂ ਸੁੱਲ ਲਾਈਟਾਂ ಗ್ರಾಮ ਪੰਚਾਇਤਾਂ ਲੋ ਆਪਣੇ ਪਾਸ ਉਪਲਬਧ ਫੰਡਾਂ ਵਿੱਚੋਂ ਠੀਕ ਕਰਵਾਉਣ ਦੇ ਵਸੀਲੇ ਹਨ ਪਿੰਡਾਂ ਦੇ ਸਰਪੰਚ ਤੇ ਸਬੰਧਤ ਸੈਕਟਰੀ ਸਰਪੰਨ ਆਪ ਦੇ ਕੋਲੋਂ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚੋਂ ਇਹਨਾਂ ਲਾਈਟਾਂ ਨੂੰ ਠੀਕ ਕਰਵਾ ਸਕਦੇ ਹਨ ਜੀ ਜੱਡਾ ਜੀ ਸਪੀਕਰ ਸਾਹਿਬ ਮੈਂ ਪੁੱਛਣਾ ਚਾਹਨਾ ਕਿ ਜਿਵੇਂ ਇਹਨਾਂ ਦੇ ਜਵਾਬ ਤੋਂ ਹੀ ਕਲੀਅਰ ਹੈ ਕਿ ਜਿੰਨੀਆਂ ਲਾਈਟਾਂ ਲਗਾਈਆਂ ਗਈਆਂ ਉਹਦੇ ਤੋਂ 50% ਤੋਂ ਜ਼ਿਆਦਾ ਜਿਹੜੀਆਂ ਖਰਾਬ ਪਈਆਂ ਨੇ ਸੋ ਮੇਰੇ ਸਵਾਲ ਦਾ ਵੀ ਹਿੱਸਾ ਸੀਗਾ ਕਿ ਸਰਕਾਰ ਦਾ ਜਿਹੜਾ ਪੈਸਾ ਉਹ ਖਰਾਬ ਨਾ ਹੋਵੇ ਲਾਈਟਾਂ ਲਾ ਕੇ ਮੁੜ ਕੇ ਕੁਝ ਦਿਨ ਚੱਲ ਕੇ ਖਰਾਬ ਹੋ ਜਾਂਦੀਆਂ ਸੋ ਐਸਾ ਕੋਈ ਪਲਾਨ ਆਪਾਂ ਬਣਾ ਰਹੇ ਹਾਂ ਜਿਹਦੇ ਨਾਲ ਕਿ ਜਿਹੜੀਆਂ ਲਾਈਟਾਂ ਪਿੰਡਾਂ ਦੇ ਵਿੱਚ ਲੱਗਣ ਉਹ ਲੰਬੇ ਸਮੇਂ ਤੱਕ ਚੱਲਦੀਆਂ ਰਹਿਣ ਕੰਪਨੀ ਉਹਨਾਂ ਨੂੰ ਜਿਹੜੀ ਲਾਉਂਦੀ ਹੈ ਕੋਈ ਫਰਮ ਉਹਨਾਂ ਦੀ ਮੇਨਟੇਨੈਂਸ ਦਾ ਕੋਈ ਕੰਟਰੈਕਟ ਵਗੈਰਾ ਨਾਲ ਹੋਵੇ ਜਾਂ ਕੋਈ ਹੋਰ ਯੋਜਨਾ ਜਿਹਦੇ ਨਾਲ ਕਿ ਜਿਹੜਾ ਪੈਸਾ ਸਾਡਾ ਲੱਗਿਆ ਲਾਈਟਾਂ ਤੇ ਉਹਦੀ ਸਹੀ ਵਰਤੋਂ ਹੋਵੇ ਤੇ ਉਹ ਲਾਈਟਾਂ ਲੰਬਾ ਸਮਾਂ ਚੱਲਦੀਆਂ ਰਹਿਣ ਕੋਈ ਯੋਜਨਾ ਐਸੀ ਮੰਤਰੀ ਸਾਹਿਬ ਆਪਾਂ ਬਣਾ ਰਹੇ ਹਾਂ ਜੀ ਮੰਤਰੀ ਜੀ ਖਰਾਬ ਸੁੱਲ ਲੇਟਾਂ ਨੂੰ ਜਿੰਨਾ ਚਿਰ ਕੰਪਨੀ ਦੀ ਗਰੰਟੀ ਆ ਮਾਨਯੋਗ ਸਪੀਕਰ ਸਾਹਿਬ ਉਹ ਠੀਕ ਕਰਤੀਆਂ ਉਹਦੇ ਬਾਅਦ ਮੈਂ ਅੱਗੇ ਵੀ ਜਵਾਬ ਦੇ ਚੁੱਕਾ ਕਿ ਜਿਹੜੀਆਂ ਸਾਡੀਆਂ ਪੰਚਾਇਤਾਂ ਉਹਨਾਂ ਦੇ ਕੋਲ ਜਿਹੜੇ ਫੰਡ ਹੁੰਦੇ ਆ ਉਹਨਾਂ ਦੇ ਨਾਲ ਹੀ ਉਹਨਾਂ ਨੇ ਰੱਖ-ਰਖਾਵ ਤੇ ਠੀਕ ਕਰਨੀਆਂ ਹੁੰਦੀਆਂ ਇਹ ਸਰਪੰਚ ਦਾ ਤੇ ਸਬੰਧਤ ਸੈਕਟਰੀ ਦਾ ਫਰਜ਼ ਪੰਦਾ ਤੇ ਜੇ ਕੋਈ ਇਹਨਾਂ ਦੇ ਕੰਮ 'ਚ ਐਮਐਲਏ ਸਾਹਿਬ ਤੇ ਸੈਕਟਰੀ ਜਾਂ ਸਰਪੰਚ ਨਹੀਂ ਲੱਗਦਾ ਮੈਨੂੰ ਦੱਸਣ ਮੈਂ ਉੱਥੇ ਬਲਾਗ ਦੇ ਵਿੱਚ ਕਰਕੇ ਫੋਨ ਉਹਨਾਂ ਤੋਂ ਠੀਕ ਕਰਵਾਉਣਾ ਜੀ ਥੈਂਕ ਯੂ ਸਪੀਕਰ ਸੱਪਲੀਮੈਂਟਰੀ ਜੀ ਮੰਤਰੀ ਸਾਹਿਬ ਇਹ ਤਾਂ ਜਿਹੜਾ ਪੰਚਾਇਤ ਫੰਡਾਂ 'ਚੋਂ ਮੁਰੰਮਤ ਹੋਣੀ ਹੈ ਉਹ ਤਾਂ ਆਲਰੇਡੀ ਪ੍ਰੋਵੀਜ਼ਨ ਹੈਗੀ ਹੈ ਪਰ ਉਹਦੇ باوجود ਤੁਹਾਡੇ ਅੰਕੜੇ ਦੱਸ ਰਹੇ ਹੈ ਕਿ 50% ਜਿਹੜੀਆਂ ਬੰਦ ਪਈਆਂ ਨੇ ਤੁਹਾਡਾ ਲਗਾਇਆ ਹੋਇਆ ਪੈਸਾ ਜਿਹੜਾ ਖਰਾਬ ਜਾ ਰਿਹਾ ਇਸ ਲਈ ਕੋਈ ਬਿਹਤਰ ਯੋਜਨਾ ਬਣਾਈ ਜਾ ਸਕਦੀ ਹੈ ਮਹਿਕਬੇ ਵੱਲੋਂ ਜਿਹਦੇ ਨਾਲ ਕਿ ਇਹ ਸੈਕਟਰੀ ਜਾਂ ਹੋਰ ਉਹ ਆਪਣੇ ਆਪ ਹੀ ਇਹਨਾਂ ਦੀ ਮੁਰੰਮਤ ਕਰਵਾਣੇ ਪੈਸਾ ਖਰਾਬ ਨਾ ਜਾਵੇ ਕੋਈ ਆਨ ਆਲੇ ਸਮੇਂ ਤੇ ਇਦਾਂ ਦੀ ਬਿਹਤਰ ਯੋਜਨਾ ਲਿਖ ਸਕਦੇ ਹੋ ਜੀ ਬੈਠੋ ਮੰਤਰੀ ਜੀ ਯੋਜਨਾ ਤੇ ਆਪਣਾ ਸਪੀਕਰ ਸਾਹਿਬ ਜਵਾਬ ਦਿੱਤਾ ਬਣੀ ਹੈ ਯੋਜਨਾ ਸਰਪੰਚ ਨੇ ਤੇ ਸੈਕਟਰੀ ਨੇ ਠੀਕ ਕਰਉਣੀਆਂ ਵਾ ਉਹਨਾਂ ਦੀ ਜ਼ਿੰਮੇਵਾਰੀ ਬੰਦੀ ਹੈ ਫੰਡ ਵੀ ਹੁੰਦੇ ਸਾਰਾ ਕੁਝ ਹੁੰਦਾ ਜੀ ਇਹ ਠੀਕ ਕਰਵਾਉਣ ਐ ਐਮਐਲਏ ਸਾਹਿਬ ਖਿੱਚਣ ਨਹੀਂ ਤੇ ਮੈਂ ਖਚਾਈ ਕਰਦਾ ਉਹਨਾਂ ਦੀ ਜੀ ਹੋਣਗੀਆਂ ਠੀਕ ਹੋਣਾ ਹੁਣ ਕੀ ਥੈਂਕ ਯੂ